ਇੱਕ ਬਾਪੂ ਨੂੰ ਬੋਲਦਿਆਂ ਸੁਣਿਆ ਤੇ ਉਹ ਬਾਪੂ ਕਹਿੰਦਾ, ਗਲਤੀ ਨਾਲ ਵੀ ਮੇਰੀ ਜ਼ਮੀਨ 'ਚ ਪੈਰ ਨਾ ਪਾ ਦਿਓ, ਢੇਰੀਆਂ ਦੇਖਿਓ ਕਿਵੇਂ ਲਾਉਣਾ ਹੈ। 5 ਦਿਨ ਪੋਸਟਮਾਰਟਮ ਚੱਲਣਾ ਹੈ, 5 ਦਿਨ। ਇਹ ਢੇਰੀਆਂ ਲਾਉਣ ਦੀ ਗੱਲ ਇੱਕ ਸਮੇਂ ਦੀਵਾਨ ਹਾਲ ਮੰਜੀ ਸਾਹਿਬ ਚੋਂ ਚੱਲੀ ਸੀ। ਉਸ ਸਮੇਂ ਦੀ ਸਰਕਾਰ ਨੂੰ ਉਹ ਇੱਕ ਬਾਬੇ ਨੇ ਵੰਗਾਰਿਆ ਸੀ। ਕਿਤੇ ਮਾਨ ਸਾਹਿਬ ਪੰਜਾਬ ਦੀ ਅਣਖ ਤੇ ਗੈਰਤ ਨੂੰ ਵਿਗਾੜਦੇ, ਕਿਤੇ ਇਹਨਾਂ ਨੂੰ ਉਸ ਰਾਹ ਤੇ ਨਾ ਤੋਰ ਦਿਓ। ਵਿਚਾਰੋ ਇਸ ਗੱਲ ਨੂੰ। ਇਹ ਮਿੱਟੀ ਸਾਡੀ ਮਾਂ ਹੈ, ਸਾਡੀ ਅਣਖ ਹੈ, ਸਾਡੀ ਗੈਰਤ ਹੈ, ਸਾਡੀ ਇੱਜ਼ਤ ਹੈ। ਤੁਸੀਂ ਕਿਤੇ ਬੜੇ ਬੜੇ ਲਾਲਿਆਂ ਦੇ ਢਿੱਡ ਭਰਨ ਵਾਸਤੇ ਅਡਾਨੀਆਂ ਅੰਬਾਨੀਆਂ ਦੇ ਰਾਹ ਤੇ ਚੱਲ ਕੇ ਉਹ ਮੋਦੀ ਵਾਲਾ ਕੰਮ ਕਿਤੇ ਤੁਸੀਂ ਨਾ ਕਰ ਬੈਠੇ ਹੋ। ਆਪ ਬਣਿਆ ਫਿਰਦੇ ਪੰਜਾਬ ਦਾ ਕਸਟੋਡੀਅਨ, ਪਹਿਰੇਦਾਰ ਮੰਨਦੇ, ਤੇ ਪਹਿਰੇਦਾਰ ਅੱਜ ਸਾਨੂੰ ਐਂ ਲੱਗਦਾ ਜਿਹੜੀ ਕੁੱਤੀ ਪਹਿਰੇ ਤੇ ਰੱਖੀ ਸੀ, ਚੋਰਾਂ ਨਾਲ ਰਲ ਗਈ ਹੈ।